ਨਹੀਂ ਹੋਈ, ਇਹ ਮਾਈਨਿੰਗ ਧੜੱਲੇ ਨਾਲ ਚੱਲ ਰਹੀ ਹੈ। ਗੱਜੂ ਜਗੀਰ ਤੁਸੀਂ ਜਾ ਕੇ ਦੇਖੋ, ਆਏ ਦਿਨ ਉੱਥੇ ਕੋਈ ਨਾ ਕੋਈ ਪਾਰਟੀ, ਪਿਛਲੇ ਦਿਨੀਂ ਬੀਜੇਪੀ ਵਾਲਿਆਂ ਨੇ ਵੀ ਉੱਥੇ ਧਰਨਾ ਲਾਇਆ ਸੀ। ਅਕਸਰ ਮਾਈਨਿੰਗ ਹੋ ਰਹੀ ਹੈ, ਉਹ ਕਿਹਦੇ ਕਹਿਣ ਤੇ ਹੋ ਰਹੀ ਮਾਈਨਿੰਗ? ਕਿਆ ਸਰਕਾਰ ਇੱਥੇ ਸੁੱਤੀ ਦੀ ਹੈ? ਸਰਕਾਰ ਨੂੰ ਨਹੀਂ ਪਤਾ, ਪ੍ਰਸ਼ਾਸਨ ਨੂੰ ਨਹੀਂ ਪਤਾ? ਕਿਸੇ ਤੇ ਇਲਜ਼ਾਮ ਲਾਉਣ ਤੋਂ ਪਹਿਲੇ ਆਪਣੇ ਮੰਜੀ ਥੱਲੇ ਸੋਟਾ ਮਾਰਨਾ।
ਸਭ ਤੋਂ ਵੱਡੀ ਮਾੜੀ ਗੱਲ ਇਹ ਹੈ ਕਿ ਮੈਂ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਇਹ ਗੱਲ ਜ਼ਰੂਰ ਕਹਿਣਾ ਚਾਹਾਂਗਾ ਕਿ ਤੁਸੀਂ ਸਾਰੇ ਇੱਧਰ ਨਰੋਟ ਬਲਾਕ ਦੇ ਵਿੱਚ ਨਲਾਇਕ ਆਦਮੀ ਬੈਠੇ ਨੇ ਕਿ ਤੁਸੀਂ ਚਮਚਾਗਿਰੀ ਕਰਨ ਡਏ ਹੋ ਮੰਤਰੀ ਸਾਹਿਬ ਦੀ, ਕੀ ਇੱਧਰ ਪਤਾ ਨਹੀਂ ਹੈ ਕੋਈ? ਇਹ ਬਹੁਤਾ ਪੜ੍ਹਿਆ ਲਿਖਿਆ, ਬੜਾ ਕੋਈ PhD ਕੀਤੀ ਦੀ ਹੈ, ਕੋਈ ਫਿਲਾਸਫਰ ਹੈਗਾ ਕੋਈ ਬੜਾ ਤਗੜਾ, ਕਿ ਉਹ ਭਰੋਟੇ ਬਲਾਕ ਦੇ ਵਿੱਚੋਂ ਬੰਦਾ ਚੁੱਕਿਆ।
ਬਹੁਤ ਵੱਡਾ ਟਕਸਾਲੀ ਲਾਇਆ ਹੈ। ਆ ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਮੈਂ ਪੇਪਰਾਂ ਤੋਂ ਦੇਖ ਕੇ ਤੇ ਪੇਪਰ ਵਰਕ ਕਰਕੇ ਕਹਿ ਰਿਹਾ ਜੀ। ਆਹ ਦੇਖੋ ਜੀ ਟਕਸਾਲੀ, ਮਨੋਹਰ ਸਿੰਘ ਠਾਕੁਰ ਜੀ ਟਕਸਾਲੀ ਨੇ। ਮੁੰਜੀ ਤੁਹਾਨੂੰ ਮੈਂ ਦਿਖਾਉਣ ਲੱਗਾ ਜੀ। ਇਹ 6/11/99 ਦੇ ਉੱਤੇ FIR ਦਰਜ ਹੋਈ ਦੀ ਹੈ। ਇਹ ਮੈਨੂੰ ਸੁਣਾਉਂਦੇ ਵੀ ਸ਼ਰਮ ਆਉਂਦੀ ਹੈ ਤੇ ਦੱਸਦੇ ਵੀ ਸ਼ਰਮ ਆਉਂਦੀ ਹੈ।
ਸਰ, ਕੱਲ੍ਹ ਜਿਹੜੀ ਤਾਜਪੋਸ਼ੀ ਹੋਈ ਹੈ ਠਾਕੁਰ ਮਨੋਹਰ ਸਿੰਘ ਹੋਣਾਂ ਦੀ, ਮਾਰਕੀਟ ਕਮੇਟੀ ਦੇ ਚੇਅਰਮੈਨ ਬਣੇ ਆ ਉਹ, ਉਹਨਾਂ ਨੇ ਆਪਣਾ ਅਹੁਦਾ ਸੰਭਾਲਿਆ ਹੈ। ਉਹਦੇ 'ਚ ਉਹਨਾਂ ਨੇ ਕੁਝ ਗੱਲਾਂ ਕੀਤੀਆਂ ਕਿ ਜੋਗਿੰਦਰਪਾਲ ਤੋਂ ਵੱਡਾ ਮਾਈਨਿੰਗ ਮਾਫੀਆ ਕੌਣ ਹੈ। ਜੋਗਿੰਦਰਪਾਲ ਜੀ ਤਾਂ 2004 ਤੋਂ ਆਪਣਾ ਕ੍ਰੈਸ਼ਰ ਇੰਡਸਟਰੀ ਚਲਾ ਰਹੇ ਆ, 5 ਸਾਲ ਉਹ ਸੱਤਾ 'ਚ ਵੀ ਰਹੇ ਆ। ਫਿਰ ਇਹਨਾਂ ਦੀ ਸਰਕਾਰ ਜਦੋਂ ਆਈ ਆ, ਇਹਨਾਂ ਨੇ ਆਂਦੇ ਹੀ ਉਹਨਾਂ ਤੇ ਪਰਚਾ ਕੀਤਾ, ਉਹਨਾਂ ਦੇ ਕ੍ਰੈਸ਼ਰ ਬੰਦ ਕੀਤੇ ਆ, ਉਹਨਾਂ ਤੇ ਪਰਚਾ ਕੀਤਾ। ਮਾਨਯੋਗ ਕੋਰਟ ਨੇ ਉਹਨਾਂ ਨੂੰ ਬਾਇੱਜ਼ਤ ਬਰੀ ਕੀਤਾ। ਜੇ ਉਹ ਮਾਈਨਿੰਗ ਮਾਫੀਆ ਹੁੰਦੇ ਤੇ ਕੋਰਟ ਤੋਂ ਉੱਤੇ ਤੇ ਕੋਈ ਨਹੀਂ ਨਾ, ਕੋਰਟ ਤੋਂ ਉਹਨਾਂ ਨੂੰ ਕਲੀਨ ਚਿੱਟ ਮਿਲੀ ਆ। ਉਹਦੇ ਬਾਵਜੂਦ ਜਦੋਂ ਦੀ ਇਹਨਾਂ ਦੀ ਸਰਕਾਰ ਆਈ ਆ, ਇਹਨਾਂ ਨੇ ਕਿਹਾ ਸੀ ਕਿ ਰੇਤਾ ਬਜਰਾ 5 ਰੁਪਏ, 500 ਰੁਪਇਆ ਸੈਂਕੜਾ ਦਿੱਤਾ ਜਾਏਗਾ। ਮੈਂ ਪੁੱਛਣਾ ਚਾਹੁੰਦਾ ਕਿ 3 ਸਾਲ ਹੋ ਗਏ ਆ, ਦੱਸੋ ਕਿੱਥੇ ਕਿਹਨੂੰ ਰੇਤਾ ਸਸਤਾ ਮਿਲੇ ਕਰਦਾ ਜਾਂ ਕਿਹਨੂੰ ਉਹ ਮਿਲੇ ਕਰਦਾ ਬਜਰਾ ਸਸਤਾ? ਕ੍ਰੈਸ਼ਰ ਵਾਲੇ ਇਹ ਕਹਿੰਦੇ ਆ, ਚੇਅਰਮੈਨ ਸਾਹਿਬ ਨੇ ਕਿਹਾ ਕਿ ਕ੍ਰੈਸ਼ਰ ਵਾਲੇ ਰੋ ਰਹੇ ਆ। ਇਹਨਾਂ ਦੀ ਸਰਕਾਰ ਆ ਯਾਰ, ਇਹਨਾਂ ਦੀ ਸਰਕਾਰ ਆ। ਜੇ ਹੁਣ ਇਹ ਕਹਿੰਦੇ ਕਿ ਪਾਲਿਸੀ ਬਣੀ ਆ, ਅਜੇ ਇੰਪਲੀਮੈਂਟ ਨਹੀਂ ਹੋਈ, ਤੇ ਮਾਈਨਿੰਗ ਧੜੱਲੇ ਨਾਲ ਚੱਲ ਰਹੀ ਆ। ਗੱਜੂ ਜਗੀਰ ਤੁਸੀਂ ਜਾ ਕੇ ਦੇਖ ਲਓ, ਆਏ ਦਿਨ ਉੱਥੇ ਕੋਈ ਨਾ ਕੋਈ ਪਾਰਟੀ, ਪਿਛਲੇ ਦਿਨੀਂ ਬੀਜੇਪੀ ਵਾਲਿਆਂ ਨੇ ਵੀ ਉੱਥੇ ਧਰਨਾ ਲਾਇਆ ਸੀ। ਅਕਸਰ ਮਾਈਨਿੰਗ ਹੋ ਰਹੀ ਆ। ਉਹ ਕਹਿੰਦੇ ਆ ਇੱਕ ਕੋਈ MBD ਨਾਂ ਦੀ ਕੰਪਨੀ ਆ ਜੀ, ਉਹਨਾਂ ਕੋਲ ਕਹਿੰਦੇ ਇੱਥੇ ਠੇਕਾ ਆ, ਆਕਸ਼ਨ ਆ। ਜਿਹੜੀ ਖੱਡ ਦੀ ਉਹਨਾਂ ਕੋਲ ਆਕਸ਼ਨ ਆ, ਉੱਧਰ ਤੇ ਉਹ ਜਾਂਦੇ ਹੀ ਨਹੀਂ। ਉਹ ਤੇ ਦੜਾ ਦੜ ਮੇਰੇ ਖਿਆਲ 'ਚ ਜ਼ਿਆਦਾ ਨਹੀਂ ਤੇ 100 ਤੋਂ 150 ਟਰਾਲਾ ਰੋਜ਼ ਰਾਤ ਨੂੰ ਜਾ ਕੇ ਤੁਸੀਂ ਦੇਖ ਸਕਦੇ ਹੋ ਉੱਥੇ ਭਰਿਆ ਜਾ ਰਿਹਾ ਗੱਜੂ ਜਗੀਰ 'ਚ। ਉਹ ਕਿਹਦੇ ਕਹਿਣ ਤੇ ਹੋ ਰਹੀ ਮਾਈਨਿੰਗ? ਕਿਆ ਸਰਕਾਰ ਇੱਥੇ ਸੁੱਤੀ ਦੀ ਆ? ਸਰਕਾਰ ਨੂੰ ਨਹੀਂ ਪਤਾ, ਪ੍ਰਸ਼ਾਸਨ ਨੂੰ ਨਹੀਂ ਪਤਾ ਕਿ ਕੀ ਹੋ ਰਿਹਾ? ਸੋ ਕਹਿਣ ਦਾ ਮਤਲਬ ਕਿ ਕਿਸੇ ਤੇ ਇਲਜ਼ਾਮ ਲਾਉਣ ਤੋਂ ਪਹਿਲੇ ਆਪਣੇ ਮੰਜੀ ਥੱਲੇ ਸੋਟਾ ਮਾਰਨਾ ਚਾਹੀਦਾ। ਤੇ ਇਹ ਕੋਈ MBD company ਆ ਜੀ, ਕੋਈ ਬੀਜੇਪੀ ਦਾ MLA ਆ, ਉਹ ਉਹਦਾ ਓਨਰ ਆ, ਠੀਕ ਹੈ ਜੀ, ਉਹ ਚਲਾ ਰਹੇ ਆ। ਜੈ ਬਾਲਾ ਜੀ ਕ੍ਰੈਸ਼ਰ ਆ, ਸਟੋਨ ਕ੍ਰੈਸ਼ਰ ਆ, ਕੋਲੀਆਂ, ਉਹ ਵੀ ਧੜੱਲੇ ਨਾਲ ਉੱਥੇ ਮਾਈਨਿੰਗ ਹੋ ਰਹੀ ਹੈ ਜੀ। ਕੁਛ ਗਿਣੇ ਚੁਣੇ, ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਕੁਛ ਗਿਣੇ ਚੁਣੇ ਕ੍ਰੈਸ਼ਰ ਆ ਜਿਹੜੇ ਉਹ ਚਾਰ ਪੰਜ ਕ੍ਰੈਸ਼ਰ ਉਹ ਚੱਲ ਰਹੇ ਆ, ਉਹ ਕਿਹਦੀ ਮਰਜ਼ੀ ਨਾਲ ਚੱਲ ਰਹੇ ਆ ਜੀ? ਇਹ ਵੀ ਦੱਸਣਾ ਚਾਹੀਦਾ ਚੇਅਰਮੈਨ ਸਾਹਿਬ ਨੂੰ ਅਸੀਂ ਕਹਿੰਦੇ ਆ ਕਿ ਇੱਕ ਵਾਰੀ ਤੁਸੀਂ ਉੱਧਰ ਫੇਰਾ ਤੇ ਮਾਰੋ, ਗੱਜੂ ਜਗੀਰ ਵਾਲੇ ਪਾਸੇ ਜਾ ਕੇ ਤੇ ਦੇਖੋ, ਰਾਤ ਨੂੰ ਕੋਈ 9-10 ਵਜੇ ਤੋਂ ਬਾਅਦ ਜਾ ਕੇ ਤੇ ਉੱਥੋਂ ਦੇਖੋ ਉੱਥੇ ਕੀ ਹਾਲ ਹੈ। ਤੋ ਮੇਰੇ ਕਹਿਣ ਦਾ ਮਤਲਬ ਹੈ ਕਿ ਜੇ ਆਪਾਂ ਕੋਰਟ ਨੇ ਉਹਨਾਂ ਨੂੰ ਬਰੀ ਕੀਤਾ ਆ, ਤੇ ਇਹਦਾ ਮਤਲਬ ਕੋਈ ਨਾ ਕੋਈ ਤੱਥ ਹੁੰਦੇ। ਜੇ ਤੇ ਉਹਨਾਂ ਦੇ ਕੋਈ ਕਾਲਪਲੇਟ ਹੁੰਦਾ, ਉਹਨਾਂ ਦੇ ਕੋਈ ਐਂਟੀ ਹੁੰਦਾ, ਕੋਈ ਇਦਾਂ ਦੀ ਗੱਲ ਹੁੰਦੀ ਮਾਈਨਿੰਗ ਕੀਤੀ ਦੀ, ਤੇ ਉਹ ਉਹਨਾਂ ਨੂੰ ਸਜ਼ਾ ਦੇ ਹੱਕਦਾਰ ਹੁੰਦੇ। ਤੋ ਮੇਰੇ ਕਹਿਣ ਦਾ ਮਤਲਬ ਹੈ, ਇਦਾਂ ਕਿਸੇ ਤੇ ਇਲਜ਼ਾਮ ਲਾਣਾ ਬੇਤੁਕਾ ਆ। ਪਹਿਲੇ ਆਪਣੀ ਮੰਜੀ ਥੱਲੇ ਸੋਟਾ ਮਾਰੋ। 3.5 ਸਾਲ ਹੋ ਗਿਆ ਸਰ ਤੁਹਾਡੀ ਸਰਕਾਰ 'ਚ, ਦੱਸੋ ਰੇਤਾ ਕੀ ਰੇਟ ਮਿਲ ਰਿਹਾ ਤੇ ਮਾਈਨਿੰਗ ਕਿੱਦਾਂ ਹੋ ਰਹੀ ਹੈ, ਇਹ ਤੁਸੀਂ ਜਾ ਕੇ ਦੇਖੋ। ਮੈਂ ਪ੍ਰੈਸ ਮਾਧਿਅਮ ਤੇ ਉਹਨਾਂ ਨੂੰ ਕਹਿਣਾ ਚਾਹਨਾ, ਜਿਹੜੇ ਤੁਸੀਂ ਵੀ ਖਬਰਾਂ ਉਜਾਗਰ ਕਰਦੇ ਹੋ ਦਿਨ ਰਾਤ, ਤੇ ਕਿਆ ਉਹ ਅੱਖਾਂ ਮੀਟ ਲੈਂਦੇ ਉਸ ਟਾਈਮ? ਉਹ ਖਬਰਾਂ ਨਹੀਂ ਦੇਖਦੇ?
ਦੇਖੋ ਜੀ, ਗੱਲ ਇਹ ਹੈਗੀ ਆ ਕਿ ਪੰਜਾਬੀ 'ਚ ਇੱਕ ਕਹਾਵਤ ਆ ਵੀ ਜਿੱਡੀ ਕੁੱਤੀ ਆ ਨਾ ਤਾਂ ਓਡਾ ਹੀ ਹੱਡ ਚੁੱਕਣਾ ਚਾਹੀਦਾ। ਇਹ ਪੰਜਾਬੀ 'ਚ ਕਹਾਵਤ। ਤੇ ਮੈਂ ਤੇ ਮਨੋਹਰ ਸਿੰਘ ਨੂੰ ਇਹ ਕਹਾਂਗਾ, ਠੀਕ ਹੈ ਬਣ ਗਏ ਹੋ ਤੁਸੀਂ ਤੇ ਨੋਟ ਇੱਕ ਗੱਲ ਨੂੰ ਕਰ ਲਓ ਬੜੇ ਧਿਆਨ ਨਾਲ। ਸਿਰਫ 1.5 ਸਾਲ ਦਾ ਸਮਾਂ ਜੇ, 31 ਅਕਤੂਬਰ 2026 ਤੱਕ ਟਾਈਮ ਜੇ, 1 ਨਵੰਬਰ ਨੂੰ ਇਲੈਕਸ਼ਨ ਅਨਾਉਂਸ ਹੋ ਜਾਣੇ ਨੇ ਪੰਜਾਬ 'ਚ 2026 'ਚ, ਤੇ 18 ਮਹੀਨੇ ਦਾ ਤੁਹਾਡੇ ਕੋਲ ਟਾਈਮ ਹੈ। ਔਰ ਤੁਸੀਂ ਟੱਕਰ ਪਤਾ ਕਿਹਦੇ ਨਾਲ ਲੈਣ ਡੇ? ਝੂਠੀ ਅਫਵਾਹ ਜਿਹੜੀ ਫੈਲਾਣੀ। ਔਰ ਹਮੇਸ਼ਾ ਹੀ ਜਿਹੜਾ ਨਾ ਇੱਕ ਇਹ ਨਿਯਮ ਰਿਹਾ ਕੁਦਰਤ ਦਾ ਕਿ ਜਿਹੜਾ ਨਾ ਉੱਪਰ ਨੂੰ ਥੁੱਕਾਂਗੇ ਆਪਾਂ ਤਾਂ ਸਾਡੇ ਉੱਤੇ ਹੀ ਪੈਣਾ। ਜਿੱਡਾ ਕੁ ਤੈਨੂੰ ਅਹੁਦਾ ਮਿਲਿਆ, ਤੇਰਾ ਤੇ ਹੱਕ ਹੀ ਨਹੀਂ ਬਣਦਾ ਇਹ ਬੋਲਣਾ। ਬੋਲਣ ਤੇਰੇ ਮੰਤਰੀ, 3.5 ਸਾਲ ਦਾ ਟਾਈਮ ਲੰਘ ਗਿਆ। ਔਰ ਉਸ ਤੋਂ ਵੀ ਵੱਡੀ ਮਾੜੀ ਗੱਲ ਇਹ ਹੈ ਕਿ ਮੈਂ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਇਹ ਗੱਲ ਜ਼ਰੂਰ ਕਹਿਣਾ ਚਾਹਾਂਗਾ ਕਿ ਤੁਸੀਂ ਸਾਰੇ ਇੱਧਰ ਨਰੋਟ ਬਲਾਕ ਦੇ ਵਿੱਚ ਨਲਾਇਕ ਆਦਮੀ ਬੈਠੇ ਦੇ ਹੋ ਕਿ ਤੁਸੀਂ ਚਮਚਾਗਿਰੀ ਕਰਨ ਡਏ ਹੋ ਮੰਤਰੀ ਸਾਹਿਬ ਦੀ, ਕਿ ਇੱਧਰ ਬੰਦਾ ਨਹੀਂ ਹੈਗਾ ਕੋਈ ਵੀ? ਇਹ ਬਹੁਤਾ ਪੜ੍ਹਿਆ ਲਿਖਿਆ, ਬੜਾ ਕੋਈ PhD ਕੀਤੀ ਦੀ ਹੈ ਨਾ, ਕੋਈ ਫਿਲਾਸਫਰ ਹੈਗਾ ਕੋਈ ਬੜਾ ਤਕੜਾ, ਕਿ ਉਹ ਘਰੋਟੇ ਬਲਾਕ ਦੇ ਵਿੱਚੋਂ ਬੰਦਾ ਚੁੱਕਿਆ। ਸੋ ਮੈਂ ਇਹ ਗੱਲਾਂ ਕਹਿਣਾ ਚਾਹੁੰਦਾ ਵੀ ਤੁਸੀਂ ਇਹ ਗੱਲ ਕਰਨ ਤੋਂ ਪਹਿਲਾਂ ਜ਼ਰੂਰ ਸੋਚਣੀ ਚਾਹੀਦੀ ਹੈ ਗੱਲ। ਔਰ ਜ਼ਿੰਦਗੀ 'ਚ ਮੈਂ ਇਹ ਮਨੋਹਰ ਜੀ ਤੁਹਾਨੂੰ ਜ਼ਰੂਰ ਇਹ ਗੱਲ ਕਹਾਂਗਾ ਕਿ ਇੱਕ ਮੈਂ ਛੋਟੀ ਜਿਹੀ ਗੱਲ ਹੀ ਕਹਿਣੀ ਹੈ ਤੁਹਾਨੂੰ ਕਿ दुश्मनी जमकर करो मगर इतनी गुंजाइश रहे, कभी हो जाएं दोस्त तो शर्मिंदा ना हो। ਤਾਂ ਕਦੀ ਇਹ ਮੇਲ ਹੋ ਜਾਂਦਾ ਜ਼ਿੰਦਗੀ ਦੇ ਵਿੱਚ। ਇਹ ਥੋੜਾ ਕਿ ਤੁਸੀਂ ਚੇਅਰਮੈਨ ਬਣ ਗਏ ਹੋ, 1.5 ਸਾਲ ਦਾ ਟਾਈਮ ਹੈ ਤੁਹਾਡੇ ਕੋਲ, ਤੇ ਤੁਸੀਂ ਕਰਨ ਲੱਗ ਪਏ ਹੋ। ਆਪਣਾ ਜਿਹੜਾ ਦਿਮਾਗ ਆ, ਪਹਿਲੇ ਦਿਨ ਹੀ ਤੁਸੀਂ ਬੈਠੇ ਔਰ ਪਹਿਲੇ ਦਿਨ ਹੀ ਵਿਵਾਦ ਤੁਸੀਂ ਬਿਆਨ ਜਿਹੜਾ ਦੇ ਦਿੱਤਾ। ਬਹੁਤ ਮਾੜੀ ਗੱਲ ਹੈ ਤੁਹਾਡੇ ਵਾਸਤੇ। ਜੋਗਿੰਦਰ ਪਾਲ ਹੀਰੋ ਬਣ ਗਿਆ ਦਾ ਜੇ, ਕਿਤਾਬ ਕੱਢ ਕੇ ਆਪਣੀ ਕਾਪੀ 'ਚ ਲਿਖ ਲਓ ਤੇ ਤੁਸੀਂ ਤੀਜੇ ਨੰਬਰ ਤੇ ਰਹਿਣਾ ਜੇ ਚੌਥੇ ਨੰਬਰ ਤੇ। ਕਾਪੀ ਕੱਢ ਲਓ। ਮੈਂ ਤੁਹਾਡੇ ਸਾਹਮਣੇ ਕਹਿ ਰਿਹਾ, ਸ਼ਰੇਆਮ ਗੱਲ ਕਹਿ ਰਿਹਾ। ਦੁਨੀਆ ਜਿਹੜੀ ਹੈ ਜੋਗਿੰਦਰ ਪਾਲ ਨੂੰ ਯਾਦ ਕਰ ਰਹੀ ਹੈ, ਅੱਜ ਆਵਾਜ਼ਾਂ ਮਾਰਨ ਡਈ ਹੈ ਔਰ ਕਹਿਣ ਦੀ ਲੋੜ ਨਹੀਂ ਪੈਂਦੀ, ਲੋਕੀ ਆਪ ਫੋਨ ਕਰ ਰਹੇ ਨੇ ਔਰ ਤੁਸੀਂ ਉਹਦੇ ਉੱਤੇ ਇਲਜ਼ਾਮ ਲਾ ਰਹੇ ਹੋ। ਜੇ ਉਹ ਇੰਨਾ ਹੀ ਗਲਤ ਬੰਦਾ ਤਾਂ ਫਿਰ ਦੁਨੀਆ ਕਿਉਂ ਉਹਦੇ ਮਗਰ ਜਾਂਦੀ ਹੈ? ਅੱਜ ਦੀ ਡੇਟ 'ਚ ਇੱਕ ਆਵਾਜ਼ ਦੇ ਉੱਤੇ 500 ਬੰਦਾ ਇੱਥੇ ਇਕੱਠਾ ਹੋ ਜਾਂਦਾ। ਔਰ ਤੁਸੀਂ ਦੇਖ ਲਿਓ, ਇਹ ਸਾਲ ਲੰਘ ਲੈਣ ਦਿਓ 2025, 26 'ਚ ਤੁਹਾਨੂੰ ਇਹਦੀ ਪਿਕਚਰ ਲੱਭ ਜਾਣੀ ਹੈ। ਇਸ ਕਰਕੇ ਨਾ ਜਿਹੜਾ ਬਿਆਨ ਹੈ ਨਾ ਆਪਣਾ, ਮੈਂ ਤੁਹਾਨੂੰ ਇਹੀ ਕਹਾਂਗਾ, ਬਾਕੀ ਗੱਲਾਂ ਇਹਨਾਂ ਕਹਿਤੀਆਂ, ਆਪਣਾ ਬਿਆਨ ਜਿਹੜਾ ਉਹ ਵਾਪਸ ਲੈ ਲਓ ਪਲੀਜ਼, ਕਿਰਪਾ ਕਰਕੇ ਉਹਨੂੰ ਵਾਪਸ ਲੈ ਲਓ, ਨਹੀਂ ਤੇ ਫਿਰ ਅੱਗੇ ਤੁਹਾਨੂੰ ਪਤਾ ਹੀ ਹੈ, ਸਾਨੂੰ ਉਹ ਧਰਨੇ ਲਾਉਣ ਦੀ ਨੀਤੀ ਤੇ ਆ ਹੀ ਗਈ ਦੀ ਹੈ, ਸਾਨੂੰ ਬੋਲਣੇ ਵੀ ਆ ਗਿਆ ਸਾਰਾ ਕੁਝ। ਤੋ ਪ੍ਰੈਸ ਦੀ ਬਹੁਤ ਬਹੁਤ ਮਿਹਰਬਾਨੀ ਹੈ, ਜਿੰਨੇ ਕੁ ਸ਼ਬਦ ਮੈਂ ਕਹੇ ਨੇ, ਮੈਨੂੰ ਤਾਂ ਲੱਗਦਾ ਇਹੀ ਸਫੀਸ਼ੀਐਂਟ ਹੈ। ਮੁੜ ਕੇ ਲੋੜ ਪੈਗੀ, ਮੁੜ ਕੇ ਬੋਲਾਂਗੇ।
ਪਹਿਲੇ ਤੇ ਮੈਂ ਤੁਹਾਡੇ ਪ੍ਰੈਸ ਰਾਹੀਂ ਇਹਨਾਂ ਨੂੰ ਵਧਾਈ ਦਿੰਦਾ ਕਿ ਬਹੁਤ ਵਧੀਆ ਚੇਅਰਮੈਨ ਲਾਏ ਜੀ ਇਹਨਾਂ ਨੇ, ਬਹੁਤ ਲੱਭ ਕੇ ਲਾਏ ਆ। ਜਿੱਦਾਂ ਕਹਿ ਰਹੇ ਕਟਾਰੂਚੱਕ ਸਾਹਿਬ ਕਿ ਟਕਸਾਲੀ ਲਾਇਆ ਜੀ, ਬਹੁਤ ਵੱਡਾ ਟਕਸਾਲੀ ਲਾਇਆ ਆ। ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਮੈਂ ਪੇਪਰਾਂ ਤੋਂ ਦੇਖ ਕੇ ਤੇ ਪੇਪਰ ਵਰਕ ਕਰਕੇ ਕਹਿ ਰਿਹਾ ਜੀ। ਆਹ ਦੇਖੋ ਜੀ ਟਕਸਾਲੀ, ਮਨੋਹਰ ਸਿੰਘ ਠਾਕਰ ਜੀ ਟਕਸਾਲੀ ਨੇ। ਦੂਜੀ ਤੁਹਾਨੂੰ ਮੈਂ ਦਿਖਾਉਣ ਲੱਗਾ ਜੀ, ਇਹ 6/11/99 ਦੀ ਉਹਦੇ ਉੱਤੇ FIR ਦਰਜ ਹੋਈ ਦੀ ਹੈ। ਇਹ ਮੈਨੂੰ ਸੁਣਾਉਂਦੇ ਵੀ ਸ਼ਰਮ ਆਉਂਦੀ ਹੈ ਤੇ ਦੱਸਦੇ ਵੀ ਸ਼ਰਮ ਆਉਂਦੀ ਹੈ ਕਿ ਇਹ ਕਿੱਦਾਂ ਵੱਡੇ ਅਹੁਦੇ ਦੇ ਉੱਤੇ ਬਿਰਾਜਮਾਨ ਹੋ ਕੇ ਇਹੋ ਜਿਹੀਆਂ FIR ਹੋਣ ਤੇ ਇਹੋ ਜਿਹੇ ਬੰਦੇ ਨੂੰ ਅਹੁਦੇ ਦੇਣ, ਬੜੀ ਸ਼ਰਮਨਾਕ ਗੱਲ ਹੈ। ਬਾਕੀ ਜਿਹੜੀ ਮਾਰਕੀਟ ਕਮੇਟੀ ਦੀ ਗੱਲ ਕਰੀਏ, ਮਾਰਕੀਟ ਕਮੇਟੀ ਦਾ ਅਹੁਦਾ ਬਹੁਤ ਵੱਡਾ ਹੈ। ਇਹ ਬਹੁਤ ਇੰਟੈਲੀਜੈਂਟ ਔਰ ਵਧੀਆ ਬੰਦੇ ਨੂੰ ਕਰਨਾ ਚਾਹੀਦਾ। ਜਿੱਦਾਂ ਮੈਂ ਵੀ ਇਸ ਅਹੁਦੇ ਦੇ ਉੱਤੇ ਬਿਰਾਜਮਾਨ ਰਿਹਾ, ਮੈਂ ਇਸ ਅਹੁਦੇ ਦੇ ਉੱਤੇ ਬੜੀ ਵਧੀਆ ਜੋ ਸਾਡੇ ਵਿਧਾਇਕ ਨੇ ਸਾਨੂੰ ਸੇਵਾ ਦਿੱਤੀ, ਉਹ ਤੋਂ ਵਧੀਆ ਕਰਕੇ ਦੱਸਿਆ। ਆਪਾਂ ਸੰਨ 47 ਤੋਂ ਲੈ ਕੇ ਤਾਰਾਗੜ੍ਹ ਤੱਕ ਮੰਡੀ ਤੱਕ ਅੱਜ ਕਦੀ ਕਿਸੇ ਨੇ ਫਰਸ਼ ਨਹੀਂ ਪਾਇਆ। ਉਹ ਸਾਡੇ ਵਿਧਾਇਕ ਜੀ ਨੇ ਸਾਨੂੰ ਦੱਸਿਆ। ਅਸੀਂ ਆਪਣੇ ਅਧਿਕਾਰੀਆਂ ਨਾਲ ਮੀਟਿੰਗ ਕਰਕੇ ਸਾਡੇ ਜਿਹੜੇ ਫੰਡਸ ਆ ਉਹ ਸਾਡੇ ਮਾਰਕੀਟ ਕਮੇਟੀ ਦੇ ਹੁੰਦੇ ਨੇ, ਉਹ ਆਪਾਂ ਇੱਕ ਦੋ ਕੰਮ ਜਿਹੜੇ ਸੀਗੇ ਬੜੇ ਵਧੀਆ ਤਰੀਕੇ ਨਾਲ ਕਰਾਏ। ਤੀਜੀ ਪ੍ਰਪੋਜ਼ਲ ਸਾਡੀ ਇੱਕ ਹੋਰ ਤਿਆਰ ਸੀਗੀ, ਉਹ ਸਾਡੀ ਪ੍ਰਪੋਜ਼ਲ ਇਸ ਕਰਕੇ ਨਹੀਂ ਪਾਸ ਹੋਈ ਕਿ ਸਾਡੇ ਕੋਲ ਟਾਈਮ ਥੋੜ੍ਹਾ ਰਹਿ ਗਿਆ। ਉਹ ਇੱਕ ਤਾਰਾਗੜ੍ਹ ਮੰਡੀ ਨੂੰ ਆਪਾਂ ਅਪਗ੍ਰੇਡ ਕਰਾਉਣਾ ਚਾਹੁੰਦੇ ਸੀਗੇ ਕਿ ਉੱਥੇ ਸਬਜ਼ੀ ਮੰਡੀ ਆਏ, ਜ਼ਿਮੀਂਦਾਰਾਂ ਨੂੰ ਖੁਸ਼ਹਾਲ ਮਿਲੇ। ਦੂਜਾ ਆਪਾਂ ਮੰਡੀ ਦੇ ਦਫ਼ਤਰ ਦੀ ਗੱਲ ਕਰਦੇ ਸੀਗੇ ਮਾਰਕੀਟ ਕਮੇਟੀ ਦੀ, ਉਹ ਵੀ ਆਪਾਂ ਬਾਹਰ ਲਿਆਉਣਾ ਚਾਹੁੰਦੇ ਸੀਗੇ। ਚਲੋ ਉਹ ਸਰਕਾਰ ਆਊਗੀ ਕਰਾਂਗੇ, ਪਰ ਜੋ ਇਹਨਾਂ ਨੇ ਦੱਸਿਆ ਹੈ ਕਿ ਆਹ ਜੋਗਿੰਦਰਪਾਲ ਜੀ ਮਾਈਨਿੰਗ ਮਾਫੀਆ, ਮੈਂ ਕਹਿੰਦਾ ਮਾਈਨਿੰਗ ਮਾਫੀਆ ਜੋਗਿੰਦਰਪਾਲ ਜੀ ਨੇ, ਤੇ ਇਹ 3.5 ਸਾਲ ਦੀ ਇਹ ਕੀ ਕਰ ਰਹੇ ਆ? ਜੋਗਿੰਦਰਪਾਲ ਜੀ ਮਾਈਨਿੰਗ ਮਾਫੀਆ, ਉਹਨਾਂ ਨੇ FIR ਕਰਵਾਤੀ। ਉਹਨਾਂ ਨੇ FIR ਦੇ ਵਿੱਚ ਸਭ ਤੋਂ ਵੱਡਾ ਆਪਾਂ ਕਹਿੰਦੇ ਜੀ ਸਾਡਾ ਜੇ ਦੂਜਾ ਰੱਬ ਹੈ ਤੇ ਜੱਜ ਆ, ਉਹ ਜੱਜ ਸਾਹਿਬ ਨੇ ਉਸ ਗੱਲ ਨੂੰ, ਉਸ ਗਵਾਹਾਂ ਨੂੰ, ਉਸ ਸਾਰੇ ਕੇਸ ਨੂੰ ਘੋਖ ਕੇ ਉਹਨਾਂ ਨੂੰ ਬਾਇੱਜ਼ਤ ਬਰੀ ਕੀਤਾ। ਬਹੁਤ ਵਧੀਆ ਗੱਲ ਹੈ ਕਿ ਸਾਡੇ ਜੋਗਿੰਦਰਪਾਲ ਜੀ ਬਿਲਕੁਲ ਨਰੋਲ ਔਰ ਸਾਫ਼ ਸੁਥਰੇ ਅਕਸ਼ ਦੇ ਬੰਦੇ ਨੇ। ਉਹਨਾਂ ਨੇ ਪਹਿਲੇ ਵੀ 2004 ਤੋਂ ਕ੍ਰੈਸ਼ਰ ਲਾਇਆ ਹੋਇਆ, ਬਹੁਤ ਵਧੀਆ ਕੰਮ ਕੀਤਾ। ਅੱਜ ਤੋਂ ਮੇਰੇ 'ਤੇ ਵੀ ਇਹ ਕੰਮ ਪਹਿਲੇ ਮੇਰੇ 'ਤੇ ਵੀ ਇਹਨਾਂ ਨੇ ਇਲਜ਼ਾਮ ਲਾਇਆ ਕਿ FIR ਹੋਈ, ਮੇਰੇ 'ਤੇ ਹੋਈ ਕੋਈ ਨਹੀਂ FIR। ਇਹ ਸਿਰਫ ਗਲਤ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ, ਗਲਤ ਮੈਸੇਜ ਦੇ ਰਹੇ ਆ। ਪਲੱਸ ਮੈਂ ਇੱਕ ਗੱਲ ਜ਼ਰੂਰ ਕਹਿਣਾ ਕਿ ਜਦੋਂ ਸਰਕਾਰ ਕਾਂਗਰਸ ਦੀ ਸੀਗੀ, ਵਿਧਾਇਕ ਜੋਗਿੰਦਰਪਾਲ ਜੀ ਸੀਗੇ, ਉਦੋਂ ਲੋਕੀ ਬੜੇ ਖੁਸ਼ਹਾਲ ਸੀਗੇ, ਬੜੇ ਖੁਸ਼ ਸੀਗੇ ਕਿ ਰੇਤਾ 1100, 1200, 1400 ਨੂੰ ਮਿਲਦਾ ਸੀਗਾ। ਅੱਜ ਰੇਤਾ 4000 ਨੂੰ ਮਿਲ ਰਿਹਾ। ਇਹਦੀਆਂ ਜਿਹੜੀਆਂ ਝੂਠੀਆਂ ਬੰਨੀਆਂ ਹੋਈਆਂ ਆਮ ਆਦਮੀ ਪਾਰਟੀ ਨੇ, ਇਹਨਾਂ ਨੂੰ ਦਿੱਲੀ ਤੋਂ ਇਹਨਾਂ ਦਾ ਬਸਤਾ ਗੋਲ ਕੀਤਾ ਤੇ ਹੁਣ ਪੰਜਾਬ ਵਾਲੇ ਵੀ ਪੂਰੇ ਤਿਆਰ ਨੇ। ਬੇਚਿੰਤ ਰਵੋ, ਬੇਝਿਜਕ ਰਵੋ, ਇਹ 2027 ਦੇ ਵਿੱਚ ਤੁਹਾਨੂੰ ਸਾਰਾ ਪਤਾ ਲੱਗ ਜਾਣਾ ਕਿ ਕਿੱਦਾਂ ਦੇ ਤੁਹਾਡੇ ਚੇਅਰਮੈਨ ਹੈ ਤੇ ਕਿੱਦਾਂ ਦੇ ਤੁਹਾਡੇ ਮੰਤਰੀ ਨੇ, ਇਹ ਸਭ ਕੁਝ ਪਤਾ ਲੱਗ ਜਾਊਗਾ। ਪਰ ਲੋਕਾਂ ਦੀ ਆਵਾਜ਼ ਸੁਣੋ, ਲੋਕੀ ਬਹੁਤ ਹਿਲੇ ਬਖਲਾਏ ਫਿਰਦੇ ਆ, ਬਹੁਤ ਘਬਰਾਏ ਫਿਰਦੇ ਆ ਕਿ ਆਹ ਰੇਤਾ ਪਹਿਲੇ ਲੋਕਾਂ ਦਾ ਹੁੰਦਾ ਕਿ ਇੱਟ ਸਟਾ ਲਓ, ਸੀਮਟ ਸਟਾ ਲਓ, ਹੁਣ ਲੋਕੀ ਇਹ ਹੈ ਜੀ, ਰੇਤਾ ਜਿਹੜੀ ਉਹ ਸਾਰਿਆਂ ਨਾਲੋਂ ਬਾਅਦ 'ਚ ਸੁਟਾਉਂਦੇ ਆ ਕਿ ਕੋਈ ਲੋਕੀ ਬਾਲਟਾ ਲੁਆਂਡਾ ਮੰਗ ਕੇ ਨਾ ਲੈ ਜੇ। ਇਹਲੇ 4000 ਨੂੰ, 5000 ਨੂੰ ਰੇਤਾ ਘਰ ਪਹੁੰਚ ਰਹੀ ਹੈ। ਏਡੇ ਮਾੜੇ ਹਾਲਾਤ ਹੈ ਤੇ ਆਪਣਾ ਦੇਖਦੇ ਨਹੀਂ, ਆਪਣਾ ਕੋਈ ਸੋਚਦੇ ਨਹੀਂ ਤੇ ਅਗਲੇ ਤੇ ਗੱਲ ਸੁੱਟਦੇ ਆ ਜੀ, ਵਿਧਾਇਕ ਨੂੰ ਉਹ ਹੋ ਗਿਆ ਜੀ, ਵਿਧਾਇਕ ਨੇ ਉਹ ਕਰਤਾ ਜੀ, ਵਿਧਾਇਕ ਨੇ ਇਹ ਕਰਤਾ। ਇਹਨਾਂ ਨੂੰ ਆਪਣਾ ਕੁਛ ਨਹੀਂ ਪਤਾ। ਮੈਂ ਇਹੀ ਤੁਹਾਡੇ ਮੀਡੀਆ ਰਾਹੀਂ ਦੱਸਣਾ ਚਾਹੁੰਦਾ ਮੰਤਰੀ ਸਾਹਿਬ ਨੂੰ ਵੀ, ਇਹ ਚੇਅਰਮੈਨ ਸਾਹਿਬ ਨੂੰ ਕਿ ਇਹੋ ਜਿਹੀਆਂ ਜਿਹੜੀਆਂ ਝੂਠੀਆਂ ਅਫਵਾਹਾਂ ਨਾ ਕਰੋ, ਲੋਕਾਂ ਦੇ ਵਿੱਚ ਤੁਸੀਂ ਮੁੜ ਕੇ ਵਿਚਰਨਾ, ਇਹ ਤੁਹਾਡੇ ਵੱਸ ਦਾ ਕੰਮ ਨਹੀਂ ਗਾ। ਇਸ ਕਰਕੇ ਮੇਰੇ ਵੱਲੋਂ ਤੁਹਾਨੂੰ ਬੇਨਤੀ ਹੈ ਕਿ ਆਰਾਮ ਨਾਲ ਘਰ ਬੈਠੋ ਤੁਸੀਂ, ਇਹ ਤੁਹਾਡੇ ਵੱਸ ਦਾ ਕੰਮ ਨਹੀਂ ਗਾ। ਇਹ ਜੋ ਜਿਨ੍ਹਾਂ ਨੂੰ ਸੋਭਦਾ ਉਹੀ ਕਰ ਸਕਦੇ ਨੇ। ਤੇ ਮੈਂ ਇੰਨਾ ਹੀ ਕਹਿੰਦਾ ਹੋਇਆ ਤੁਹਾਡੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ। ਜੇ ਕੋਈ ਮੇਰੇ ਕੋਲ ਗਲਤੀ ਹੈ, ਜੋ ਕੋਈ ਬੋਲਿਆ ਗਿਆ, ਤੇ ਮੈਂ ਖਿਮਾ ਦਾ।